ਰਾਮ ਰਹੀਮ ਦੇ ਨਵੇਂ ਬਣ ਰਹੇ ਡੇਰੇ ਦਾ ਮਾਮਲਾ ਭਖਦਾ ਜਾ ਰਿਹਾ ਹੈ ਅਤੇ ਹੁਣ ਸਿੱਖ ਜਥੇਬੰਦੀਆਂ ਇਸ ਡੇਰੇ ਖਿਲਾਫ ਉਤਰ ਆਈਆਂ ਨੇ। ਸਿੱਖ ਜਥੇਬੰਦੀਆਂ ਨੇ ਡੇਰੇ ਦਾ ਵਿਰੋਧ ਕੀਤਾ ਹੈ ਅਤੇ ਮੰਗ ਕੀਤੀ ਹੈ ਕਿ ਡੇਰੇ ਨੂੰ ਬਣਾਉਣ ਤੇ ਪੂਰਨ ਤੌਰ ਤੇ ਪਾਬੰਦੀ ਲਾਈ ਜਾਵੇ ਤੇ ਜੇਕਰ ਸਰਕਾਰ ਜਾਂ ਪ੍ਰਸ਼ਾਸਨ ਅਜਿਹਾ ਨਹੀਂ ਕਰਦਾ ਤਾਂ ਉਹ ਖੁਦ ਇਸ ਡੇਰੇ ਨੂੰ ਢਾਹ ਦੇਣਗੇ, ਜਿਸ ਨੂੰ ਲੈ ਕੇ 12 ਫਰਵਰੀ ਨੂੰ ਸਿੱਖ ਜਥੇਬੰਦੀਆਂ ਨੇ ਪੰਜਾਬ ਸਰਕਾਰ ਦੇ ਨਾਮ ਤੇ ਇੱਕ ਮੰਗ ਪੱਤਰ ਵੀ ਸੌਂਪਿਆ ਹੈ।
ਇਸ ਦੇ ਬਾਅਦ ਇਹਨਾਂ ਵਿਰੁੱਧ ਐਕਸ਼ਨ ਲਿਆ ਜਾਵੇਗਾ, ਜਿਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਉਹਨਾਂ ਵੀਰਾਂ ਦੀ ਹੋਵੇਗੀ ਜੋ ਇਸ ਪਾਸੇ ਲੱਗੇ ਹੋਏ ਹਨ। ਇਸ ਲਈ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੈਂ ਇੱਕ ਵਾਰ ਫਿਰ ਪ੍ਰਸ਼ਾਸਨ ਨੂੰ
ਤੇ ਡੇਰਾ ਫਿਰੋਜ਼ਪੁਰ ਦੇ ਪਿੰਡ ਹਕੂਮਤ ਸਿੰਘ ਵਾਲਾ 'ਚ ਬਣਾਇਆ ਜਾ ਰਿਹਾ ਹੈ। ਸਿੱਖ ਜਥੇਬੰਦੀਆਂ ਮੁਤਾਬਕ ਪਿੰਡ ਹਕੂਮਤ ਸਿੰਘ ਵਾਲਾ 'ਚ ਰਾਮ ਰਹੀਮ ਦੇ ਡੇਰੇ ਦੀ ਉਸਾਰੀ ਚੱਲ ਰਹੀ ਹੈ, ਜਿਸ ਨੂੰ ਰੋਕਣ ਲਈ ਉਹ ਕਈ ਵਾਰ ਪ੍ਰਸ਼ਾਸਨ ਨੂੰ ਕਹਿ ਚੁੱਕੇ ਨੇ ਅਤੇ ਹਰ ਵਾਰ ਉਸ ਡੇਰੇ ਤੇ ਆਰਜ਼ੀ ਰੋਕ ਲਾ ਦਿੱਤੀ ਜਾਂਦੀ ਹੈ, ਪਰ ਉਸ ਨੂੰ ਪੱਕੇ ਤੌਰ ਤੇ ਬੰਦ ਨਹੀਂ ਕੀਤਾ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਡੇਰਾ ਝੂਠਾ ਸੌਦਾ ਰਾਮ ਰਹੀਮ ਜਿਹੜਾ ਆ, ਪਿਛਲੇ 2007 ਤੋਂ ਹੀ ਜੋ ਸਿੱਖ ਵਿਰੋਧੀ ਹਰਕਤਾਂ ਕਰਦਾ ਆ ਰਿਹਾ ਆ। ਕਦੇ ਉਹਨੇ ਕਲਗੀਧਰ ਪਾਤਸ਼ਾਹ ਦਾ ਸਵਾਂਗ ਰਚਨਾ, ਕਦੇ ਉਹਨੇ ਜਿਹੜਾ ਆ ਸ਼ਰਬਤ ਦਾ ਕੜਾਹਾ ਘੋਲ ਕੇ ਅੰਮ੍ਰਿਤ ਸੰਚਾਰ ਦੀ ਰੀਸ ਕਰਨੀ, ਕਦੇ ਉਹਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਬੇਅਦਬੀ ਕਰਨੀ ਕਰਵਾਉਣੀ। ਇਹ ਆਪਾਂ ਲੰਮੇ ਸਮੇਂ ਤੋਂ ਆਪਾਂ ਵੇਂਹਦੇ ਆ ਰਹੇ ਹਾਂ ਕਿ ਇਹ ਸਾਰਾ ਕੁਝ ਜਿਹੜਾ ਸਿੱਖ ਵਿਰੋਧੀ ਤਾਕਤ ਹੋ ਕੇ ਨਿਬੜਿਆ ਆ। ਸੋ ਅਸੀਂ ਸਮੇਂ-ਸਮੇਂ ਤੇ ਸਰਕਾਰਾਂ ਨੂੰ ਅਪੀਲਾਂ ਵੀ ਕੀਤੀਆਂ, ਪਰ ਕਿਸੇ ਨੇ ਸਾਡੀ ਗੁਹਾਰ ਨਹੀਂ ਸੁਣੀ। ਇੱਥੋਂ ਤੱਕ ਕਿ ਉਹਦੇ ਤੇ ਪਰਚੇ ਵੀ ਹੋਏ ਆ। ਫਿਰੋਜ਼ਪੁਰ ਦੇ ਵਿੱਚ ਵੀ ਲੰਮੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ ਕਿ ਜਿਹੜੇ ਇਹਦੇ ਡੇਰੇ ਆ, ਇੱਕ ਦੇ ਵਿੱਚ ਨਾਮ ਚਰਚਾ ਜਿਹੜੀ ਬੰਦ ਕਰਾਈ ਸੀ, ਦੂਜੇ ਪਾਸੇ ਜਿਹੜਾ ਘੱਲ ਖੁਰਦ ਦੇ ਵਿੱਚ ਹਕੂਮਤ ਸਿੰਘ ਵਾਲਾ ਵਿਖੇ ਦਾ ਡੇਰਾ ਬਣ ਰਿਹਾ ਆ। ਉਹ ਡੇਰੇ ਦੇ ਮੁਤੱਲਕ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਬੜੀ ਗੁਹਾਰ ਲਾਈ, ਜਿਸ ਤੇ ਕੁਝ ਸਮਾਂ ਪਹਿਲੋਂ ਇਹਨਾਂ ਨੇ ਬੰਦ ਕਰੀ ਰੱਖਿਆ। ਫਿਰ ਪ੍ਰਸ਼ਾਸਨ ਨੇ ਅੱਖਾਂ ਮੀਟ ਲਈਆਂ। ਫਿਰ ਕੀ ਹੋਇਆ, ਉਹਨਾਂ ਨੇ ਫਿਰ ਡੇਰਾ ਸ਼ੁਰੂ ਕਰ ਦਿੱਤਾ। ਫਿਰ ਪ੍ਰਸ਼ਾਸਨ ਨੂੰ ਗੁਹਾਰ ਲਾਉਣ ਤੇ ਕੱਲ੍ਹ ਮੈਨੂੰ ਪਤਾ ਲੱਗਾ ਕਿ ਡੀਐਸਪੀ ਦਿਹਾਤੀ ਰਜੇਸ਼ ਕੁਮਾਰ ਜੀ, ਉਹਨਾਂ ਨੇ ਜਾ ਕੇ ਉੱਥੇ ਰੋਕ ਲਾਈ ਆ, ਪਰ ਇਹ ਰੋਕ ਜਿਹੜੀ ਆ ਪੂਰਨ ਤੌਰ ਤੇ ਨਹੀਂ ਲੱਗੀ। ਅਸੀਂ ਇਹਨਾਂ, ਕਿਉਂਕਿ ਹੁਣ ਜੇ ਆਪਾਂ ਹਿਸਾਬ ਲਾਈਏ, ਜਿਹੜਾ ਇੱਕ ਪ੍ਰਦੀਪ ਕਲੇਰ ਆ, ਜਿਹੜਾ ਮੁੱਖ ਦੋਸ਼ੀ ਸੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ, ਪ੍ਰਦੀਪ ਕਲੇਰ ਕਿੰਨੇ ਚਿਰ ਤੋਂ ਭਗੌੜਾ ਸੀ, ਜਿਹੜਾ ਪਰਚਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ। ਸਰਸੇ ਵਾਲੇ ਦਾ ਮੁਖੀ ਦਾ ਜਿਹੜਾ ਸੀ, ਉਹ ਮੁੱਖ ਬੰਦਾ ਸੀਗਾ, ਉਹਦਾ ਪੈਦਾ ਕੀਤਾ ਹੋਇਆ ਸੀਗਾ। ਉਹਦੀਆਂ ਫੋਟੋਆਂ ਜਿਹੜੀਆਂ ਆ ਲੰਗਰ ਵਰਤਾਓ ਦੀਆਂ ਅਯੁੱਧਿਆ ਦੇ ਵਿੱਚ ਜਿਹੜੀਆਂ ਵਾਇਰਲ ਹੋਈਆਂ, ਉਹਦੇ ਤੋਂ ਉਹਨਾਂ ਨੇ ਫਿਰ ਪ੍ਰਸ਼ਾਸਨ ਨੇ, ਸਰਕਾਰ ਨੇ ਅਯੁੱਧਿਆ ਯੂਪੀ ਦੇ ਵਿੱਚ ਜਾ ਕੇ ਉਹਨੂੰ, ਜਿਹੜਾ ਪ੍ਰਦੀਪ ਕਲੇਰ ਸੀ, ਉਹਨੂੰ ਗ੍ਰਿਫਤਾਰ ਕਰ ਲਿਆ। ਸੋ ਅਸੀਂ ਆਹੁੰਦੇ ਹਾਂ ਕਿ ਏਡੇ ਵੱਡੇ ਦੋਸ਼ੀ ਦੇ ਦੋਸ਼ ਤਹਿਤ ਹੋਣ ਦੇ ਖਾਤਰ ਵੀ ਅੱਜ ਵੀ ਇਹ ਡੇਰੇ ਨੂੰ ਜਿਹੜੇ ਪ੍ਰਫੁੱਲਤ ਕਰਨ ਵਾਸਤੇ ਸਰਕਾਰਾਂ ਲੱਗੀਆਂ ਹੋਈਆਂ ਨੇ। ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ ਹਾਂ ਔਰ ਅਪੀਲ ਕਰਦਾ ਹਾਂ ਕਿ ਸਾਡੀਆਂ ਮੰਗਾਂ ਵੱਲ ਧਿਆਨ ਦੇ ਕੇ ਇਹ ਡੇਰਾ ਸਰਸਾ ਜਿਹੜਾ ਨਵਾਂ ਬਣ ਰਿਹਾ ਆ ਇੱਥੇ ਹਕੂਮਤ ਸਿੰਘ ਵਾਲਾ, ਇੱਥੇ ਪੂਰਨ ਪਾਬੰਦੀ ਲਾਈ ਜਾਵੇ। ਜੇ ਪ੍ਰਸ਼ਾਸਨ ਨੇ ਸਾਡੀ 25 ਤਰੀਕ ਤੱਕ ਅਸੀਂ ਉਡੀਕਾਂਗੇ, ਵੱਡਾ ਇਕੱਠ ਕਰਾਂਗੇ, ਨਾ ਸਾਡੇ ਕੋਈ ਗੁਹਾਰ ਸੁਣੀ ਤਾਂ ਫਿਰ ਅਸੀਂ ਆਪਣੇ ਹੱਥਾਂ ਦੇ ਨਾਲ ਸੇਵਾ ਕਰਾਂਗੇ, ਉਹ ਡੇਰੇ ਨੂੰ ਢਾਹ ਕੇ ਆਵਾਂਗੇ। ਸੋ ਇਹਨਾਂ ਬੇਨਤੀਆਂ ਦੇ ਨਾਲ ਹੀ ਅਸੀਂ ਅੱਜ ਡੀਸੀ ਫਿਰੋਜ਼ਪੁਰ ਸਾਹਿਬ ਨੂੰ ਅਸੀਂ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ। ਸੋ ਸਾਰੀਆਂ ਜਥੇਬੰਦੀਆਂ ਦੇ ਦੋ ਦੋ ਨੁਮਾਇੰਦੇ ਜਿਹੜੇ ਤਿੰਨ ਤਿੰਨ ਆਏ ਆ, ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਪੰਥ ਦੀ ਖਾਤਰ ਗੁਰੂ ਗ੍ਰੰਥ ਸਾਹਿਬ ਦਾ ਦਰਦ ਜਿਹੜਾ ਆਪਣੇ ਹਿਰਦੇ ਵਿੱਚ ਰੱਖ ਕੇ ਇਸ ਅੱਜ ਦੇ ਮੰਗ ਪੱਤਰ ਦੇ ਵਿੱਚ ਹਿੱਸਾ ਪਾਇਆ ਆ। ਸੋ ਇਹਨਾਂ ਬੇਨਤੀਆਂ ਦੇ ਨਾਲ ਫਤਿਹ ਗਜਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਨੂੰ ਸਿੱਖ ਜਥੇਬੰਦੀਆਂ ਨੇ ਮੰਗ ਪੱਤਰ ਸੌਂਪਿਆ, ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੇ ਇਸ ਪੂਰੇ ਮਾਮਲੇ ਤੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਗੁਰਦੁਆਰਾ ਡੇਰੇ ਦੇ ਦਾ ਮਸਲਾ ਸੀ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕੀ ਹੈ ਇਹ?
ਹਾਂ,
ਪੁਲਿਸ ਨੂੰ
ਦੇਖੋ, ਜੋ ਮੰਗ ਪੱਤਰ ਆਇਆ ਸੀ, ਪੁਲਿਸ ਨੂੰ ਲੋੜੀਂਦੀ ਕਾਰਵਾਈ ਲਈ ਭੇਜ ਦਾਂਗੇ, ਜੋ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕੌਣ ਬਣਾ ਰਿਹਾ ਡੇਰਾ?
ਰਾਤ ਪਤਾ ਨਹੀਂ, ਦੇਖ, ਮੰਗ ਪੱਤਰ ਪੁਲਿਸ ਆਪੇ ਜਾਂਚ ਕਰੇਗੀ ਜੀ।
ਬਾਬਾ ਰਾਮ ਰਹੀਮ ਨੂੰ ਲੈ ਕੇ ਕਹਿੰਦੇ।
ਪਤਾ ਨਹੀਂ, ਮੰਗ ਪੱਤਰ ਹੈ ਜੋ ਪੁਲਿਸ ਦਾ ਕੰਮ ਹੈਗਾ ਜਾਂਚ ਕਰਨਾ, ਉਹ ਪੜਤਾਲ ਕਰੇਗੀ।
ਤੇ ਸਿੱਖ ਜਥੇਬੰਦੀਆਂ ਨੇ ਚੇਤਾਵਨੀ ਦਿੱਤੀ ਕਿ ਉਹ ਕਿਸੇ ਵੀ ਕੀਮਤ ਤੇ ਪਿੰਡ 'ਚ ਡੇਰਾ ਨਹੀਂ ਬਣਨ ਦੇਣਗੇ ਅਤੇ ਜੇਕਰ ਇਸ ਦੇ ਬਾਵਜੂਦ ਵੀ ਡੇਰੇ ਤੇ ਰੋਕ ਨਾ ਲਾਈ ਗਈ ਤਾਂ ਉਹ ਖੁਦ ਉਸ ਡੇਰੇ ਨੂੰ ਢਹਿ ਢੇਰੀ ਕਰਨਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਤਾਂ ਡੇਰੇ ਨੂੰ ਲੈ ਕੇ ਵਿਵਾਦ ਵਧਦਾ ਜਾ ਰਿਹਾ ਹੈ ਅਤੇ ਇਸ ਨਾਲ ਕਿਸੇ ਸਮੇਂ ਵੀ ਅਰਾਜਕਤਾ ਵਰਗਾ ਮਾਹੌਲ ਬਣਦਾ ਨਜ਼ਰ ਆ ਰਿਹਾ ਹੈ। ਅਜਿਹੇ 'ਚ ਹੁਣ ਪ੍ਰਸ਼ਾਸਨ ਦਾ ਅਗਲਾ ਕਦਮ ਕੀ ਹੋਵੇਗਾ, ਇਹ ਦੇਖਣਾ ਬਣਦਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.